ਪ੍ਰਬੰਧਕ ਕਮੇਟੀ ਰਾਜਪੁਰੇ ਨੇ ਇੱਕ ਗ੍ਰੰਥੀ ਸਿੰਘ ਜੀ ਨੂੰ ਆਪਣੇ ਇੰਟਰਵਿਊ ਵਾਸਤੇ ਬੁਲਾਇਆ ਸੀ। ਸੰਜੋਗ ਨਾਲ ਮੈਂ ਉੱਥੇ ਉਸ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਤੇ ਇੱਕ ਦੋ ਮਿਲਣ ਵਾਲੇ ਵੀਰ ਸੀ ਪ੍ਰਬੰਧਕ ਕਮੇਟੀ ਵਿੱਚ, ਮੈਨੂੰ ਕਹਿੰਦੇ, "ਵੀਰ ਜੀ, ਜ਼ਰਾ ਨਾਲ ਬੈਠ ਜਾਓ।" ਤੇ ਮੈਂ ਨਾਲ ਬੈਠ ਗਿਆ ਤੇ ਉਹਨਾਂ ਨੇ ਕਿਹਾ, "ਹੁਣੇ ਇੱਕ ਗ੍ਰੰਥੀ ਸਾਹਿਬ ਦੂਸਰੇ ਸ਼ਹਿਰ ਤੋਂ ਆ ਰਹੇ ਨੇ, ਅਸੀਂ ਉਹਨਾਂ ਨੂੰ ਆਪਣੇ ਗੁਰਦੁਆਰੇ ਵਿੱਚ ਅਪਾਇੰਟ ਕਰਨਾ ਹੈ ਤੇ ਅਸੀਂ ਉਹਨਾਂ ਦਾ ਇੰਟਰਵਿਊ ਲੈਣਾ, ਤੁਸੀਂ ਵੀ 5 ਮਿੰਟ ਸਾਡੇ ਨਾਲ ਬੈਠ ਜਾਓ।" ਮੈਂ ਬੈਠ ਗਿਆ। ਮੈਂ ਕਿਹਾ, ਚਲੋ ਦੇਖਦੇ ਹਾਂ ਗ੍ਰੰਥੀ ਸਾਹਿਬ ਦਾ ਇੰਟਰਵਿਊ ਕਿਸ ਤਰ੍ਹਾਂ ਕਰਦੇ ਨੇ ਸਤਿਕਾਰ ਨਾਲ। ਤੇ ਗ੍ਰੰਥੀ ਸਾਹਿਬ ਇੰਨੇ ਚਿਰ ਨੂੰ ਆਏ, ਬਿਠਾਇਆ ਗਿਆ ਸਤਿਕਾਰ ਨਾਲ, ਪੁੱਛਿਆ ਗਿਆ, ਦੱਸਿਆ ਗਿਆ ਤੇ ਉਹਨਾਂ ਨੂੰ, ਗ੍ਰੰਥੀ ਸਾਹਿਬ ਨੂੰ ਉਹਨਾਂ ਦੀ ਡਿਊਟੀਆਂ ਸਮਝਾ ਦਿੱਤੀਆਂ ਗਈਆਂ। ਸਵੇਰੇ ਨਿਤਨੇਮ, ਸੁਖਮਨੀ ਸਾਹਿਬ, ਫਿਰ ਸਮਾਪਤੀ ਇਤਨੇ ਵਜੇ, ਫਿਰ ਸ਼ਾਮ ਦਾ ਸੋਦਰ, ਉਸ ਤੋਂ ਬਾਅਦ ਸੁਖਾਸਨ ਤੱਕ ਪੂਰੇ ਸਤਿਕਾਰ ਨਾਲ ਸੇਵਾ ਕਰਨੀ ਹੈ। ਤੇ ਗ੍ਰੰਥੀ ਸਾਹਿਬ ਬਹੁਤ ਅੱਛੇ ਸੀ, ਹੱਥ ਜੋੜ ਕੇ ਕਮੇਟੀ ਅੱਗੇ, ਸਤ ਵਚਨ ਜੀ, ਪੂਰੀ ਡਿਊਟੀ ਤੁਹਾਡੀ ਪੂਰੀ ਦੇਵਾਂਗੇ, ਪੂਰੇ ਸਤਿਕਾਰ ਨਾਲ, ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ। ਸੋ ਕਮੇਟੀ ਨੇ ਕਿਹਾ, ਜੀ ਤਨਖਾਹ ਕਿ ਤੁਸੀਂ ਕਿੰਨੀ ਦਿੰਦੇ ਸੀ? ਕਿ ਜੀ ਅਸੀਂ 15,000 ਦਿੰਦੇ ਸੀ। ਗ੍ਰੰਥੀ ਸਾਹਿਬ ਕਹਿੰਦੇ, ਸਤ ਵਚਨ ਜੀ, 15,000 ਵੀ ਮਨਜ਼ੂਰ ਹੈ। ਸੋ ਇਤਨਾ ਸਤਿਕਾਰ ਨਾਲ ਗ੍ਰੰਥੀ ਸਾਹਿਬ ਬਹੁਤ ਅੱਛੇ ਸੀ। ਸਾਰੀ ਗੱਲ ਹੋ ਗਈ ਹੈ, ਕਹਿ ਦਿੱਤਾ ਗਿਆ ਕਿ ਠੀਕ ਹੈ, ਤੁਸੀਂ ਗਿਆਨੀ ਜੀ ਪਾਸ, ਤੁਸੀਂ ਹੁਣ ਸਾਡੇ ਇੱਥੇ ਡਿਊਟੀ ਜੁਆਇਨ ਕਰ ਸਕਦੇ ਹੋ। ਗ੍ਰੰਥੀ ਸਿੰਘ ਨੇ ਹੱਥ ਜੋੜੇ, ਕਿਹਾ, ਠੀਕ ਹੈ ਜੀ, ਮੈਂ ਦੂਸਰੀ ਕਮੇਟੀ ਦੱਸ ਕੇ ਤੇ ਤੁਹਾਨੂੰ ਜੁਆਇਨਿੰਗ ਮੈਂ ਤੁਹਾਡੇ ਇੱਥੇ ਕਰ ਲਾਂਗਾ। ਸਿਰਫ ਇੱਕ ਦਰਖਾਸਤ, ਇੱਕ ਰਿਕੁਐਸਟ ਮੇਰੀ ਕਮੇਟੀ ਅੱਗੇ ਹੈਗੀ ਹੈ। ਕਮੇਟੀ ਵਾਲਿਆਂ ਨੇ ਕਿਹਾ, ਦੱਸੋ ਗਿਆਨੀ ਜੀ, ਜੋ ਤੁਸੀਂ ਕਹੋ, ਚਲੋ ਮੰਨ ਲੈਂਦੇ ਹਾਂ। ਕਿਹਾ, ਮੈਨੂੰ ਬਸ ਸਵੇਰੇ ਸੁਖਾਸਨ, ਸਵੇਰੇ ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਕਰਨਾ ਵੇ, ਸਵੇਰੇ ਬਸ ਮੈਨੂੰ ਪੰਜ ਬੰਦੇ ਜ਼ਰੂਰ ਗੁਰੂ ਸਾਹਿਬ ਦੇ ਸਤਿਕਾਰ ਵਾਸਤੇ ਚਾਹੀਦੇ ਹਨ। ਬਸ ਕਮੇਟੀ ਇੰਨਾ ਕਰ ਦੇਵੇ, ਬਾਕੀ ਕਮੇਟੀਆਂ ਨੇ ਜਿੰਨੀਆਂ ਸ਼ਰਤਾਂ ਰੱਖੀਆਂ ਨੇ, ਉਹ ਮੈਨੂੰ 24 ਘੰਟੇ ਮਨਜ਼ੂਰ ਨੇ। ਤੇ ਬਸ ਸਵੇਰੇ ਪੰਜ ਬੰਦੇ ਗੁਰੂ ਸਾਹਿਬ ਦੇ ਸਤਿਕਾਰ ਵਾਸਤੇ, ਪ੍ਰਕਾਸ਼ ਵਾਸਤੇ ਦੇ ਦੇਣਾ, ਭਾਵੇਂ ਪ੍ਰਬੰਧਕ ਕਮੇਟੀ ਆਵੇ, ਭਾਵੇਂ ਸੰਗਤ ਆਵੇ, ਲੇਕਿਨ ਪੰਜ ਬੰਦੇ ਤੇ ਹੋਣੇ ਚਾਹੀਦੇ ਨੇ ਨਾ। ਸਾਰੀ ਕਮੇਟੀ ਮੈਂਬਰ ਇੱਕ ਦੂਸਰੇ ਦਾ ਅਸੀਂ ਮੂੰਹ ਦੇਖਣ ਲੱਗ ਪਏ, ਗਿਆਨੀ ਜੀ ਨੇ ਇਹ ਕੀ ਕਹਿ ਦਿੱਤਾ? ਕਿਉਂਕਿ ਅਸੀਂ ਜਾਣਦੇ ਹਾਂ ਕਈਆਂ ਦੀ ਤੇ ਰਾਤ ਦੀ ਖੁਮਾਰੀ ਨਹੀਂ ਉਤਰੀ ਹੁੰਦੀ, ਕਈ ਰਾਤੀ 12 ਵਜੇ ਪਾਰਟੀ ਤੋਂ ਆਉਂਦੇ ਨੇ, ਕਈਆਂ ਦਾ ਅੰਮ੍ਰਿਤ ਵੇਲਾ ਹੀ 10 ਵਜੇ ਹੁੰਦਾ ਹੈ। ਤੇ ਇਹ ਗਿਆਨੀ ਜੀ ਨੇ ਕਿਹੜੀ ਸ਼ਰਤ ਰੱਖ ਦਿੱਤੀ? ਤੇ ਫਿਰ ਸਕੱਤਰ ਸਾਹਿਬ ਕਹਿਣ ਲੱਗੇ, ਗਿਆਨੀ ਜੀ, ਠੀਕ ਹੈ, ਤੁਹਾਡੀ ਗੱਲ ਤੇ ਵਿਚਾਰ ਕਰਾਂਗੇ, ਫਿਰ ਜਦੋਂ ਤੁਹਾਨੂੰ ਫੋਨ ਕਰਾਂਗੇ ਨਾ, ਤਾਂ ਤੁਸੀਂ ਆਣਾ, ਹੁਣੇ ਅਸੀਂ ਸਲਾਹ ਕਰਕੇ ਤੁਹਾਨੂੰ ਫੋਨ ਕਰ ਦਾਂਗੇ। ਗਿਆਨੀ ਜੀ ਕਹਿ ਕੇ ਸਤ ਵਚਨ ਚਲੇ ਗਏ। ਉੱਥੋਂ ਦੀ ਨਿਕਲਿਆ, ਮੈਂ ਵੀ ਸੋਚੀਂ ਪੈ ਗਿਆ ਕਿ ਗਿਆਨੀ ਜੀ ਨੇ ਕੁਝ ਗਲਤ ਤੇ ਕਿਹਾ ਨਹੀਂ ਕਿ ਸਤਿਕਾਰ ਵਾਸਤੇ ਪੰਜ ਬੰਦੇ ਚਾਹੀਦੇ ਨੇ ਸਵੇਰੇ।
ਤੇ ਸਾਰੀ ਕਮੇਟੀ ਸੋਚੀਂ ਪੈ ਗਈ। ਤੇ ਫਿਰ ਮੈਂ ਸੋਚਣ ਲੱਗਾ, ਜਿਹੜੇ ਗੁਰਦੁਆਰਾ ਸਾਹਿਬ ਇੱਕ ਜਾਂ ਦੋ ਗਿਆਨੀ ਸਾਹਿਬਾਨ ਹੀ ਹਨ, ਸੇਵਾਦਾਰ ਹਨ, ਉਹ ਪ੍ਰਕਾਸ਼ ਕਿਸ ਤਰ੍ਹਾਂ ਕਰਦੇ ਹੋਣਗੇ? ਜਾਂ ਕੋਈ ਐਸੇ ਵੀ ਗੁਰਦੁਆਰੇ ਹਨ ਜੋ ਤੁਸੀਂ ਜਾਣਦੇ ਹੋ ਜਿੱਥੇ ਇੱਕੋ ਸਿੰਘ ਹੈ ਸੇਵਾ ਕਰਨ ਵਾਲਾ। ਹੁਣ ਸੋਚੋ, ਸਵੇਰੇ ਸਤਕਾਰ ਵਜੋਂ ਕਿਸ ਤਰ੍ਹਾਂ ਸੇਵਾ, ਕਿਸ ਤਰ੍ਹਾਂ ਪ੍ਰਕਾਸ਼ ਕਰਦਾ ਹੋਏਗਾ। ਲੇਕਿਨ ਇਹ ਵਿਸ਼ੇ ਇਸ ਤਰ੍ਹਾਂ ਦਾ ਵੇ ਕਿ ਇਹਦੇ ਉੱਤੇ ਬਹਿਸ ਕਰਨਾ ਠੀਕ ਨਹੀਂ ਹੈ, ਕਿਉਂਕਿ ਪ੍ਰਬੰਧਕ ਕਮੇਟੀਆਂ ਕਹਿਣਗੀਆਂ ਜੇ ਇਹਦੇ ਉੱਤੇ ਬਹਿਸ ਕੀਤੀ ਤੇ ਫਿਰ ਗਿਆਨੀ ਜੀ ਨੂੰ ਕੀ ਕਵਾਂਗੇ। ਸੋ ਇਹ ਸੋਚਦਾ ਸੋਚਦਾ ਮੈਂ ਬਾਹਰ ਨਿਕਲਿਆ ਕਿ ਜਿਹੜੀਆਂ ਸਤਕਾਰ ਕਮੇਟੀਆਂ, ਗੁਰੂ ਗ੍ਰੰਥ ਸਾਹਿਬ ਦੀਆਂ ਸਤਕਾਰ ਕਮੇਟੀਆਂ ਨੇ ਜਾਂ ਜਿਹੜੀਆਂ ਕਮੇਟੀਆਂ ਰੌਲਾ ਪਾਉਂਦੀਆਂ ਨੇ ਕਿ ਗੁਰੂ ਗ੍ਰੰਥ ਸਾਹਿਬ ਦਾ ਉੱਥੇ ਸਤਕਾਰ ਨਹੀਂ ਹੋਇਆ, ਉੱਥੇ ਸਤਕਾਰ ਨਹੀਂ ਹੋਇਆ, ਉਹ ਕਦੀ ਇਸ ਟੌਪਿਕ ਤੇ ਨਹੀਂ ਗੱਲ ਕੀਤੀ ਕਿ ਸਵੇਰੇ ਪ੍ਰਕਾਸ਼ ਜਦੋਂ ਗੁਰਦੁਆਰਾ ਸਾਹਿਬ ਵਿੱਚ ਹੁੰਦਾ ਵੇ ਤਾਂ ਕਿਸ ਤਰ੍ਹਾਂ ਹੁੰਦਾ ਵੇ, ਕੌਣ ਕਰਦਾ ਵੇ। ਸੋ ਇਹ ਸੋਚਦੇ ਸੋਚਦੇ ਮੈਨੂੰ ਆਪਣੀ ਗੱਲ ਚੇਤੇ ਆ ਗਈ। ਮੈਂ ਜਦੋਂ ਦਰਬਾਰ ਸਾਹਿਬ ਅੰਮ੍ਰਿਤਸਰ ਜਾਨਾ ਤੇ ਮੈਂ ਸੋਚਦਾ ਕਿ ਸਵੇਰੇ ਸਵੇਰੇ 2 ਵਜੇ, 3 ਵਜੇ, 4 ਵਜੇ ਜਲਦੀ ਤੋਂ ਜਲਦੀ ਪੁੱਜ ਜਾਵਾਂ, ਜਦੋਂ 5 ਵਜੇ ਸਵਾਰੀ ਸਾਹਿਬ ਆਵੇ ਤੇ ਮੈਂ ਵੀ ਮੋਢਾ ਦੇਵਾਂ, ਮੈਂ ਵੀ ਸੇਵਾ ਲਵਾਂ, ਧੱਕੇ ਮੁੱਕੀ ਵਿੱਚ ਵੱਧ ਕੇ। ਕਦੀ ਸੇਵਾ ਅਗਰ ਮਿਲ ਗਈ ਤੇ ਆ ਕੇ ਅੱਧੇ ਸ਼ਹਿਰ ਨੂੰ ਦੱਸਦਾ ਵਾਂ, ਮੈਂ ਸਵੇਰੇ 5 ਵਜੇ ਗਿਆ, ਸੇਵਾ ਕੀਤੀ ਔਰ ਮੈਨੂੰ ਮੌਕਾ ਮਿਲ ਗਿਆ ਕਿ ਮੈਂ ਗੁਰੂ ਸਾਹਿਬ ਦੀ ਸਵਾਰੀ ਨੂੰ ਮੋਢਾ ਦਿੱਤਾ ਤੇ ਗੁਰੂ ਸਾਹਿਬ ਨੇ ਮੇਰੇ ਤੋਂ ਸੇਵਾ ਲਈ। ਤੇ ਫਿਰ ਜਦੋਂ ਗਿਆਨੀ ਜੀ ਦੀ, ਗ੍ਰੰਥੀ ਸਾਹਿਬ ਦੀ ਗੱਲ ਯਾਦ ਆਉਂਦੀ ਹੈ, ਫਿਰ ਮੈਂ ਸੋਚਦਾ ਜਿਸ ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ ਮੈਂ ਰਹਿਨਾ ਵਾਂ, ਜਿਹੜੀ ਸਿੰਘ ਸਭਾ ਨਾਲ ਮੈਂ ਜੁੜਿਆ ਵਾਂ, ਸਾਧ ਸੰਗਤ ਧਿਆਨ ਰੱਖਣਾ, ਮੈਂ ਤੁਹਾਨੂੰ ਕੁਝ ਨਹੀਂ ਕਹਿ ਰਿਹਾ, ਤੁਸੀਂ ਆਪਣੇ ਉੱਤੇ ਕੋਈ ਨਾ ਲੈਣਾ, ਮੈਂ ਆਪਣੀ ਗੱਲ ਦੱਸ ਰਿਹਾ। ਤੇ ਗਿਆਨੀ ਜੀ ਵਿਚਾਰੇ ਸਵੇਰੇ ਸ਼ਾਮ ਤਰਸਦੇ ਰਹਿੰਦੇ ਨੇ, ਸਾਡੇ ਵੱਲ ਦੇਖਦੇ ਰਹਿੰਦੇ ਨੇ ਕਿ ਆ ਜਾਓ ਵੀਰੋ, ਉੱਥੇ ਤੇ ਮੋਢਾ ਦੇ ਕੇ ਆਏ ਹੋ, ਇੱਥੇ ਤੇ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਸਿਰ ਤੇ ਰੱਖ ਕੇ ਸਵੇਰੇ ਵੀ ਸੇਵਾ ਕਰੋ, ਸ਼ਾਮ ਨੂੰ ਵੀ ਸੇਵਾ ਕਰੋ। ਲੇਕਿਨ ਸਵੇਰੇ ਸ਼ਾਮ ਸਾਡੇ ਕੋਲ ਵਿਹਲ ਨਹੀਂ ਹੈ, ਕਿਉਂਕਿ ਮੈਂ ਕੀ ਦੱਸਾਂਗਾ, ਮੇਰੀ ਸ਼ਰਧਾ ਉਹ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਨਾ, ਮੇਰੀ ਸ਼ਰਧਾ ਉੱਥੇ ਹੈਗੀ ਹੈ ਕਿ ਉਹ ਗੁਰੂ ਗ੍ਰੰਥ ਸਾਹਿਬ ਔਰ ਮੇਰਾ ਗੁਰਦੁਆਰੇ ਸਾਹਿਬ ਦੇ ਜੋ ਗੁਰੂ ਗ੍ਰੰਥ ਸਾਹਿਬ ਨੇ, ਕੀ ਬਾਣੀ ਅਲੱਗ ਹੈ, ਕੀ ਗੁਰੂ ਅਲੱਗ ਨੇ, ਕੀ ਉਪਦੇਸ਼ ਅਲੱਗ ਨੇ? ਲੇਕਿਨ ਮੈਂ ਸੋਚੀਂ ਪੈ ਜਾਨਾ ਕਿ ਜਿੰਨਾ ਸਤਕਾਰ 2 ਵਜੇ ਸਵੇਰੇ, 4 ਵਜੇ ਨਹਾ ਕੇ ਮੈਂ ਉੱਥੇ ਦੇਣ ਗਿਆ, ਜਿਹੜੇ ਉੱਥੇ ਸੇਵਾਕਾਰ ਆਉਂਦੇ ਨੇ, ਧੰਨ ਹਨ, ਉਹਨਾਂ ਦੇ ਚਰਨੀਂ ਹੱਥ ਲਾਨਾ ਵਾਂ। ਲੇਕਿਨ ਜਦੋਂ ਸਾਡੇ ਗਿਆਨੀ ਜੀ ਤਰਸ ਰਹੇ ਨੇ, ਜਿੱਥੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆਪਣੇ ਸਿਰ ਤੇ ਰੱਖ ਕੇ ਸੇਵਾ ਕਰਨ ਵਾਸਤੇ ਗਿਆਨੀ ਜੀ ਵਿਚਾਰੇ ਹੱਥ ਜੋੜ ਰਹੇ ਨੇ, ਉੱਥੇ ਕਦੀ ਕਿਉਂ ਨਹੀਂ ਜਾਂਦੇ ਹੋ? ਉੱਥੇ ਜਾ ਕੇ ਉਹ ਵੀ ਫੋਟੋ ਖਿਚਾ ਲਓ, ਉਹ ਵੀ ਲੋਕਾਂ ਨੂੰ ਕਹੋ ਮੈਂ ਰੋਜ਼ ਸਵੇਰੇ ਸੇਵਾ ਵਾਸਤੇ ਜਾਨਾ। ਰੋਜ਼ ਨਹੀਂ ਸਵੇਰੇ ਉੱਠ ਪਾਉਂਦੇ, ਸ਼ਾਮ ਦੀ ਸੁਖਾਸਨ ਸੇਵਾ ਕਰੋ।
ਕਿਧਰੇ ਤੇ ਜਾਓ, ਤੇ ਜਿੱਥੇ ਤੁਸੀਂ ਰਹਿੰਦੇ ਹੋ, ਉੱਥੇ ਕਿਉਂ ਨਹੀਂ ਜਾਂਦੇ? ਇਹ ਸਵਾਲ ਮੇਰੇ ਦਿਲ ਨੂੰ ਕਚੋਟਦਾ ਵੇ ਔਰ ਮੈਂ ਸੋਚਦਾ ਵਾਂ ਕਿ ਮੈਂ ਆਪਣੇ ਗੁਰਦੁਆਰਾ ਸਾਹਿਬ ਇਹ ਸੇਵਾ ਕਿਉਂ ਨਹੀਂ ਕਰਦਾ। ਫੇਰ ਦੱਸ ਦਵਾਂ, ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਸਿਰਫ ਆਪਣੇ ਬਾਰੇ ਗੱਲ ਦੱਸ ਰਿਹਾ ਤੁਹਾਨੂੰ। ਤੁਸੀਂ ਤੇ ਸੇਵਾ ਜੋ ਕਰਦੇ ਹੋ, ਤੁਹਾਨੂੰ ਹੱਥ ਜੋੜ ਕੇ ਲੱਖ ਲੱਖ ਵਾਰ ਪ੍ਰਣਾਮ। ਮੇਰੀ ਗੱਲ ਦਿਲ ਤੇ ਨਾ ਲੈਣਾ, ਬਸ ਜੋ ਮੇਰੇ ਦਿਲ ਦਾ ਵਲਵਲਾ ਸੀ, ਮੈਂ ਤੁਹਾਡੇ ਨਾਲ ਸਾਂਝਾ ਕਰ ਲਿੱਤਾ। ਪ੍ਰਬੰਧਕ ਕਮੇਟੀਆਂ ਸੁਣਨਗੀਆਂ ਸਾਰੀਆਂ, ਲੇਕਿਨ ਮੇਰੀ ਪੋਸਟ ਨੂੰ ਡਸਟਬਿਨ ਵਿੱਚ ਪਾ ਦੇਣਗੀਆਂ ਕਿ ਇਹ ਵਾਲੀ ਪੋਸਟ ਅਗਰ ਵਾਇਰਲ ਕੀਤੀ ਤੇ ਆਪਣੇ ਉੱਤੇ ਨਾ ਪੰਗਾ ਪੈ ਜਾਏ। ਸੋ ਗੁਰੂ ਗ੍ਰੰਥ ਸਾਹਿਬ ਦਾ ਅਗਰ ਸਤਿਕਾਰ ਕਰਨਾ ਵੇ ਤੇ ਫਿਰ ਹਰ ਜਗ੍ਹਾ ਕਰੋ, ਥੋੜ੍ਹੀ ਥੋੜ੍ਹੀ ਜਗ੍ਹਾ ਚੁਣ ਚੁਣ ਕੇ ਆਪਣੀ ਸੁਵਿਧਾ ਅਨੁਸਾਰ ਨਾ ਕਰੋ। ਬਸ ਮੇਰੀ ਪੋਸਟ ਦਾ ਇੱਕ ਇਹੀ ਮਤਲਬ ਹੈ, ਇੱਕ ਇਹੀ ਸਾਰਾਂਸ਼ ਹੈ। ਵੱਧ ਘੱਟ ਦੀ ਛਮਾ, ਕੁਛ ਵੀ ਗਲਤ ਹੋਵੇ, ਤੁਹਾਡੇ ਚਰਨੀਂ ਹੱਥ ਲਾ ਕੇ ਮਾਫੀ ਮੰਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।